ਪਰਾਸਪਾ ਦੇਖ ਰਹੇ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤਿਮਾਨ ਆਪਰੇਸ਼ਨ ਪ੍ਰਹਾਰ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਜਿਸ ਬੰਦੀ ਜਾਣਕਾਰੀ ਦਿੰਦਿਆ ਹੋਇਆ ਐਸਪੀ ਸ਼ਰਨਜੀਤ ਕੌਰ ਨੇ ਕੀ ਕਿਹਾ ਆਓ ਤੁਹਾਨੂੰ ਵੀ ਸੁਣਾਣੇ ਆ ਦੱਸ ਦਈਏ ਕਿ ਥਾਣਾ ਸ਼ੰਭੂ ਅਤੇ ਥਾਣਾ ਖੇੜੀ ਗੰਡਿਆ ਅਤੇ ਥਾਣਾ ਕਨੌਰ ਦੇ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਹੋਰ ਕੀ ਕਹਿਣਾ ਸੀ ਆਓ ਦੇਖਦੇ ਹਾਂ ਇਸ ਰਿਪੋਰਟ ਜਰੀਏ ਆਪ ਸਰਕਾਰ ਵੱਲੋਂ ਅਤੇ ਡੀਜੀਪੀ ਪੰਜਾਬ ਵੱਲੋਂ ਜੋ ਮਹਮ ਚਲਾਈ ਗਈ ਹੈ ਪ੍ਰਹਾਰ ਆਪਰੇਸ਼ਨ ਇਹਦੇ ਤਹਿਤ ਹੀ ਐਸਐਸਬੀ ਸਾਹ ਪਟਿਆਲਾ ਆਈਪੀਐਸ ਬਰਨ ਸ਼ਰਮਾ ਜੀ ਉਹਨਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਸਾਰ ਅਸੀਂ ਇਹ ਮਹਮ ਵਿੱਢੀ ਹੈ ਜਿਹਦੇ ਤਹਿਤ ਅਸੀਂ ਸਬਡਿਵੀਜ਼ਨ ਕਨੌਰ ਦੇ ਵਿੱਚ ਅਸੀਂ 12 ਰੀਡਿੰਗ ਟੀਮਾਂ ਬਣਾਈਆਂ ਨੇ ਜਿਹਦੀ ਇੱਕ ਟੀਮ ਦੇ ਵਿੱਚ ਚਾਰ ਮਲਾਜ਼ਮ ਨੇ ਤੇ ਇਸ ਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ ਟਿਕਾਣੇ ਤੇ ਗੈਂਗਸਟਰ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਅਸੋਸੀਏਟਸ ਨੇ ਉਹਨਾਂ ਦੇ ਟੈਕਨੀਕਲੀ ਟ੍ਰੇਸ ਕਰਕੇ ਉਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਅਸੀਂ ਰੇਡਸ ਕਰ ਰਹੇ ਹਾਂ ਤੇ ਬਾਕੀ ਤੱਕ ਆਪਣੇ ਕਿਨਾਰ ਦੇ ਵਿੱਚ ਅਸੀਂ ਪੰਜ ਜਿਹੜੇ ਹੈਗੇ ਹੈ ਨਿਸ ਕ੍ਰਾਈਮ ਤੇ ਜਿਹੜੇ ਹੈਗੇ ਲੁੱਟਖੋਹ ਹਾਲੇ ਅਸੀਂ ਮਲਜ਼ਮ ਫੜੇ ਨੇ ਤਿੰਨ ਕੱਲ ਫੜੇ ਸੀ ਦੋ ਅੱਜ ਫੜੇ ਨੇ ਤੇ ਜਿਹੜੀ ਸਾਡੀ ਇਹ ਮੁਹਮ ਹੈਗੀ ਹੈ ਇਹ 72 ਘੰਟਿਆਂ ਦੇ ਲਈ ਇਹ ਜਾਰੀ ਹੈ ਤੇ ਜਿਦਾ ਕਿ ਕੱਲ ਤੱਕ ਇਹ ਵਸਤ ਕੰਡ ਹੋ ਜਾਣਗੇ ਸੀ ਲੱਗੇ ਹੋਏ ਹੈਗਾ ਵਰਤਵਾਦ ਅਸੀਂ ਜਿਹੜੇ ਹੈਗਾ ਅਕਿਊਜ਼ ਜਿਹੜੇ ਅਰੈਸਟ ਕਰੀਏ ਔਰ ਗੈਂਗਸਟਰ ਔਰ ਉਹਨਾਂ ਦੇ ਐਸੋਸੀਏਟਸ ਅਰੈਸਟ ਕਰੀਏ ਮੈਮ ਜਿਵੇਂ ਕਿ ਦੇਖਣ ਜਾਏ ਔਰ ਪੜਦੇ ਆ ਪੂਰਾ ਪੂਰਾ ਜੀ ਪੜਦੇ ਆ ਕਿ ਕੋਈ ਵੱਡਾ ਗੈਂਗਸਟਰ ਇਸ ਟਾਈਪ ਦਾ ਨਹੀਂ ਛੋਟੇ ਛੋਟੇ ਦਾ ਐਕਸਟਰ ਨਹੀਂ ਹੈ ਤੇ ਜਿੱਥੇ ਸਾਡੇ ਪਟਿਆਲੇ ਵੱਖ-ਵੱਖ ਹੋਰ ਥਾਵਾਂ ਤੇ ਜਿੱਥੇ ਵੀ ਹੈਗੇ ਨੇ ਉੱਥੇ ਉਹ ਐਕਸ਼ਨ ਪ੍ਰੋਪਰਲੀ ਐਸਐਸਪੀ ਸਾਹਿਬ ਦੇ ਦਿਸ਼ਾ-ਨਿਰਦੇਸ਼ਨ ਅਨੁਸਾਰ ਅਸੀਂ ਕਰ ਰਹੇ ਹਾਂ ਪਰ ਅਸ ਫਿਲਹਾਲ ਕਰੋੜ ਦੇ ਵਿੱਚ ਕੋਈ ਗੈਂਗਸਟਰ ਨਹੀਂ ਹੈ ਸਰ ਜਿਵੇਂ ਇਸ ਤਰ੍ਹਾਂ ਜਿਹੜੇ ਬਾਹਰੋਂ ਗੈਂਗਸਟਰ ਬਾਹਲੇ ਦੇਸ਼ਾਂ ਦੇ ਬੈਠੇ ਆ ਉਹ ਇੱਥੇ ਆਪਣੇ ਬੰਦੇ ਛੱਡ ਕੇ ਰੱਖਦੇ ਆ ਸਰਕਾਰ ਕੋਈ ਇਸ ਤਰ੍ਹਾਂ ਦੇ ਮੋਹਰੇ ਸ਼ੁਰੂ ਕਰਨ ਜਾ ਰਹੀ ਹੈ ਇਹ ਰੀਅਲ ਸੈਂਸ ਕਿ ਜਿਹੜੇ ਬੰਦੇ ਬਾਹਰ ਬੈਠੇ ਹੋ ਉਹ ਇਥੇ ਲੱਗਾ ਜਾ ਬਿਲਕੁਲ ਜੀ ਤੁਸੀਂ ਵੀ ਸੁਣਾ ਹੋਣਾ ਕਿ ਡੀਜੀਪ ਸਰਕਾਰ ਦੇ ਜਿਹੜੇ ਸਰਕਾਰ ਦੀ ਹਦਾਇਤਾਂ ਨੇ ਕਿ ਅਸੀਂ ਵੀ ਦੇਖ ਰਹੇ ਹਾਂ ਕਿੱਥੇ ਉਹਨਾਂ ਦੇ ਟੈਸਟ ਟੈਕਨੀਕਲੀ ਟ੍ਰੇਸ ਹੋ ਰਹੇ ਨੇ ਅਸੀਂ ਵੀ ਫਿਲਹਾਲ ਅਸੀਂ ਲੋਕਲ ਜਿਹੜੇ ਰੇਡਸ ਕਰ ਰਹੇ ਹਾਂ ਪਰ ਉਹ ਸਰਕਾਰ ਦੁਆਰਾ ਜੀ ਬਿਲਕੁਲ ਬਿਲਕੁਲ ਦੇਖੋ ਇੱਕ ਚੱਲ ਰਹੀ ਹੈਔਰ ਤੋਂ ਤੁਹਾਡੇ ਕਹਾਂ ਚ ਸਾਰਿਆਂ ਦੇ ਉਸ ਟਾਈਮ ਵੀ ਇੱਥੋਂ ਕੋਈ ਵੱਡਾ ਗੈਂਗਸਟਰ ਉਧਰੋਂ ਟ੍ਰੇਸ ਹੋਊਗਾ ਲੈਂਦਾ ਜਾਊਗਾ ਤਾਂ ਤੁਹਾਡੇ ਕਹਾਂ ਚ ਸਾਰਿਆਂ ਨੇ ਲੈਂਦਾ ਜਾਊਗਾ ਜਿਵੇਂ ਤੁਸੀਂ ਦੱਸਿਆ 72 ਘੰਟਿਆਂ ਵਾਸਤੇ ਜੀ ਤੇ ਉਸ ਤੋਂ ਬਾਅਦ ਵੀ ਮਹੇਮੇਸ਼ਰ ਚੱਲ ਰੂਗੀ ਬਹੁਤ ਕੰਟੀਨਿਊ ਚੱਲਦੀ ਰਹਿੰਦੀ ਦੇਖੋ ਪੰਜਾਬ ਪੁਲਿਸ ਦਾ ਜੋ ਆਪਣਾ ਕੰਮ ਐ ਸੀ ਜੋ ਸਾਡਾ ਹੈਗਾ ਉਸ ਤੇ ਕਰਦੇ ਦਿੰਨੇ ਆ ਪਰ ਇਹ ਫਿਲਹਾਲ 10 ਦਿਨ ਦਾ ਟਾਰਗੇਟ ਜਿਹੜਾ ਹੈਗਾ ਮਿੱਥਿਆ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਇਹੀ ਇਸੇ ਤੇ ਫੋਕਸ ਕਰਕੇ ਜਿਵੇਂ ਆਪਾਂ ਪਹਿਲਾਂ ਜਯਦ ਨਿਸ਼ਾ ਅਰੋਧ ਤੇ ਫੋਕਸ ਕੀਤਾ ਸੀ ਹੁਣ ਉਸ ਤੋਂ ਬਾਅਦ ਇਸ ਉਸੇ ਦੀ ਲੜੀ ਵਿੱਚ ਗਾਹ ਹੁਣ ਇਸ ਤੇ ਫੋਕਸ ਕਰਦੇ ਹੋਏ ਆਪਾਂ ਇਸ ਤੇ ਵਰਕ ਜਾਰ ਕਰ ਰਹੇ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੇ ਅਸੀਂ ਸੋਚ ਰਹੇ ਹਾਂ ਕਿ ਘੱਟੋ ਘੱਟ 15-20 ਦੇ ਕਰੀਬ ਅਸੀਂ ਮਲਜਮ ਜਿਹੜੇ ਹੈਗੇ ਉਹ ਫੜੀਏ ਜੇ ਇਨ ਕਿਸ ਕੋਈ ਕੱਲ ਤੱਕ ਸ਼ਾਮ ਤੱਕ ਸਾਨੂੰ ਪਤਾ ਲੱਗ ਜਾਊਗਾ ਤੇ ਫਿਰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਸਰ ਜਿਵੇਂ ਲੋਕਾਂ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਹੋ ਵੀ ਜੇ ਕਿਸੇ ਦੇ ਨੇੜੇ ਤੇੜੇ ਗੋਮੇਸਟਰ ਬੰਦਾ ਰਹਿੰਦਾ ਉਹ ਕਿਹਨੂੰ ਕੰਟੈਕਟ ਕਰੇ ਤੁਹਾਡੀ ਜੀ ਦੇਖੋ ਡੀਐਸਪੀ ਸਾਹਿਬ ਦਾ ਆਫਿਸ ਹੈਗਾ ਜਿਵੇਂ ਪੰਜਾਬ ਪੁਲਿਸ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਮੇਬੀ 93 946 93946 ਬਾਕੀ ਸੜਾ ਕੰਟਰੋਲ ਰੂਮ ਦਾ ਨੰਬਰ ਸਾਰਿਆਂ ਦੇ ਦੱਸਿਆ ਜਾਂ ਕਰ ਕარი ਦੇ ਬਹੁਤ ਬੇਤਰਕਾਬੀ ਹੈ ਇਸ ਤੋਂ ਪਾਰਟੀ ਨੂੰ ਤੁਸੀਂ ਨੰਬਰ ਕੋਈ ਦਿੱਤਾ ਹੀ ਲੋਕਾਂ ਨੂੰ ਜਿਹੜੇ ਇੱਥੇ ਕਰੋ ਕੰਟੈਕਟ ਜਿਹੜੇ ਆ ਪਰਹਾਰ ਦੇ ਸੰਬੰਧ ਵਿੱਚ 9394693946 ਹੈਲਪਲਾਈਨ ਇੱਕ ਪੰਜਾਬ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਕਿ ਇਹ ਕਿਸੇ ਨੂੰ ਵੀ ਕਿਸੇ ਵੀ ਕ੍ਰਿਮੀਨਲ ਦੀ ਸੂਚਨਾ ਮਿਲਦੀ ਹੈ ਤਾਂ ਉਹਦਾ ਨਾਮ ਗੁਪਤ ਰੱਖਦੇ ਹੋਏ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ